ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਆਪਣੇ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਤੇ ਨੇੜੇ ਆ ਜਾਂਦਾ ਆਪਾਂ ਨੂੰ ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ। ਨੰਬਰ ਸਕਰੀਨ ਤੇ ਚੱਲਦੇ ਰਹਿਣਗੇ। ਝੋਟੀ ਤੁਹਾਨੂੰ ਇੱਕ ਹੀ ਵਿਖਾਉਣੀ ਆ, ਵਿਖਾਉਣੀ ਟੌਪ ਦਾ ਨਗੀਨਾ। ਨੀਲੀ ਰਾਵੀ ਦੀ ਬਿਲਕੁਲ ਹੀ ਤਾਜ਼ੀ ਸੂਈ, ਬੱਗੀ ਮੁੱਛ ਦੀ ਝੋਟੀ, ਚਾਰੇ ਪੈਰਾਂ ਤੇ ਨਿਸ਼ਾਨ, ਬੱਚੇ ਬੁੱਚੇ ਤੇ ਫੁੱਲ ਸਹਿਮਤ। ਅੱਜ ਚਾਰਾਂ ਦਿਨਾਂ ਦੀ ਸੂਈ ਥੱਲੇ 8 ਕੱਚਾ ਦੁੱਧ ਲਾ ਲਿਓ, ਬੌਲਾ ਲਾ ਲਿਓ, ਤੁਹਾਡੇ ਤੇ ਡਿਪੈਂਡ ਰਹੂਗਾ। ਆਪਾਂ 14-15 ਕਹਿ ਕੇ ਨਹੀਂ ਦੇਣੀ, 11-12 ਕਿਲੋ ਦੁੱਧ ਝੋਟੀ ਆਰਾਮ ਨਾਲ ਦੇ ਦੂ, ਪੱਕੇ ਹਵਾਨੇ ਦੀ ਆ। ਬੱਚਾ ਬੰਨਣ ਨਾਲ ਹੀ ਪਸਮਿਆ ਹੋਈ ਆ ਮੂਹਰੇ, ਕਰਮਾਂ ਵਾਲੀ ਏਡੀ ਚੰਗੀ ਆ। ਟਾਈਮ ਚਵਾਈ ਦਾ ਹੀ ਆ, ਕੋਈ ਅੱਧਾ ਪੌਣਾ ਘੰਟਾ ਹੀ ਆ ਸੱਜਣੋ ਜਿਹੜਾ ਮੰਨ ਕੇ ਚੱਲੋ ਵੀ ਰਹਿ ਗਿਆ ਹੋਊਗਾ। ਓਕੇ ਰਿਪੋਰਟ ਆ, ਮੂੰਹੋਂ ਚੌਗੀ ਆ, ਐਨ ਸਾਰੀਆਂ ਤਸੱਲੀਆਂ ਕਰਾ ਦਿਆਂਗੇ। ਵੇਖਿਓ ਵੀਡੀਓ, ਧਾਰਾਂ ਚੈੱਕ ਕਰਾਵਾਂਗੇ, ਬੱਚਾ ਬੁੱਚਾ ਵਿਖਾਉਣੇ, ਬੜਾ ਸ਼ਾਨਦਾਰ ਲਾਇਆ, ਤੋਰ ਚੈੱਕ ਕਰ ਲਓ। ਆਜੋ ਤੋਰ ਕੇ ਵਿਖਾਈਏ ਝੋਟੀ। ਦੇਖੋ, ਫੇਸ ਕੁਆਲਿਟੀ ਕਰੋ ਚੈੱਕ ਇਹਦੀ। ਬੱਚੇ ਬੁੱਚੇ ਤੇ ਫੁੱਲ ਸਹਿਮਤ ਆ, ਜਿਵੇਂ ਪਹਿਲਾਂ ਨਾ, ਕੋਈ ਡਰਨ ਦੀ ਲੋੜ ਨਹੀਂ, ਬਾਲਟੀ ਰੱਖ ਕੇ ਚਵਾਵਾਂਗੇ ਜਿਹੜਾ ਸੱਜਣ ਵੀ ਆ ਜਾਵੇ। ਚਾਰੇ ਪੈਰਾਂ ਤੇ ਨਿਸ਼ਾਨ ਹੈਗੇ ਆ, ਐਨ ਓਕੇ ਰਿਪੋਰਟ। ਚਵਾਈ ਬਹੁਤ ਸ਼ਾਨਦਾਰ ਲੱਗੀ ਹੋਈ ਹੈ। ਤੁਹਾਨੂੰ ਲੰਮੀ ਤੋਰ ਕੇ ਵਿਖਾਤੀ ਆ ਵੀ ਕਈ ਵਾਰੀ ਕੋਈ ਸੱਜਣ ਆਨਲਾਈਨ ਵੀ ਮੰਗਾ ਸਕਦਾ। ਬੱਚੇ ਲਾਉਂਦੀ ਆ ਬਾਹਲੇ ਟੌਪ ਦੇ, ਤੁਹਾਨੂੰ ਕੱਟਾ ਲਾ ਗਈ ਆ, ਵਿਖਾਉਣੇ ਆ। ਹਾਂ ਸੱਜਣੋ, ਇਹਦੇ ਥਣ ਲੇਵੇ ਦੀ ਕੁਆਲਿਟੀ ਚੈੱਕ ਕਰੋ। ਜਿਵੇਂ ਤੁਹਾਨੂੰ ਦੱਸਿਆ ਨਾ, ਬੱਚਾ ਲਾ ਕੇ ਵੀ ਵਿਖਾਉਣੇ ਆ। ਬਹੁਤ ਸ਼ਾਨਦਾਰ ਚਵਾਈ ਲੱਗੀ ਹੋਈ ਆ, ਐਨ ਓਕੇ ਰਿਪੋਰਟ ਆ। ਥੋੜੀ ਕੈਮਰੇ ਕੂਮਰੇ ਦਾ ਕਰਕੇ ਭਾਵਾਂ ਕਰੇ ਆਪਾਂ, ਪਰ ਬੱਚਾ ਲਾ ਦਿੰਦੇ ਆ ਤੁਹਾਨੂੰ। ਇਹ ਦੇਖਿਓ ਸੱਜਣੋ, ਆਹ ਦੇਖੋ ਕਿੰਨਾ ਪਿਆਰਾ ਬੱਚਾ ਲਾਇਆ, ਚਾਰੇ ਪੈਰ ਹੈ ਕੱਟਾ, ਮੇਲਿਆਂ ਵਾਲਾ ਕਰਮਾਂ ਵਾਲਾ ਲੂਲਾ ਬੂਲਾ ਆ। ਦੇਖਿਓ, ਤੁਹਾਨੂੰ ਚੈੱਕ ਕਰਾਉਣੇ ਆ ਪਹਿਲਣ ਕਰਕੇ। ਉਧਰ ਹੋ ਜਾ ਪੁੱਤ। ਦੇਖਿਓ ਬੱਚੇ ਬੁੱਚੇ ਤੇ ਜਿਵੇਂ ਤੁਹਾਨੂੰ ਦੱਸਿਆ ਨਾ, ਫੁੱਲ ਸਹਿਮਤ ਆ। ਤੇ ਪੰਜਾਂ ਚਾਰਾਂ ਦਿਨਾਂ ਦੀ ਸੂਈ ਥੱਲੇ ਮੰਨ ਲਓ ਵੀ 8 ਕਿਲੋ ਪੱਕਾ ਚਵਾ ਕੇ ਦੇਵਾਂਗੇ, ਜਿਹੜਾ ਮਰਜ਼ੀ ਸੱਜਣ ਆ ਜੇ। ਆਹ ਦੇਖਿਓ ਚੋਣ, ਤੁਹਾਨੂੰ ਚਾਰਾਂ ਥਣਾਂ ਦੀਆਂ ਧਾਰਾਂ ਧੂਰਾਂ ਚੈੱਕ ਕਰਾ ਦਿਆਂਗੇ। ਦੇਖਿਓ, ਕਰਮਾਂ ਵਾਲੀ ਨਾ ਵਰਦੀ ਆ। ਬਾਕੀ ਆਪਾਂ ਬਾਲਟੀ ਰੱਖ ਕੇ ਵੀ ਚਵਾਵਾਂਗੇ। ਕਈ ਵਾਰੀ ਅਗਲਾ ਕਹਿੰਦਾ ਯਾਰ ਵੀ ਪਹਿਲਾਂ ਨਾ ਪਤਾ ਨਹੀਂ ਬਾਲਟੀ ਰਖਾਵੇ ਨਾ ਰਖਾਵੇ। ਲੈ ਦੇਖੋ, ਆ ਲੈਣ ਦਿਓ। ਬੜਾ ਸੋਹਣਾ ਮਾਲੀ ਦਿੱਤਾ ਕਰਮਾਂ ਵਾਲੀ ਨੇ। ਮੁੱਲ 1.10 ਆ, 1.5 ਦੀ ਝੋਟੀ ਦੇ ਦਿਆਂਗੇ ਸੱਜਣੋ। ਮੁੱਲ 1,10,000 ਆ। ਗਾਲੇ ਪੈ ਗਈ ਆ, ਬੱਚਾ ਚੁੰਘੀ ਜਾਂਦਾ। ਤੁਹਾਨੂੰ ਧਾਰਾਂ ਚੈੱਕ ਕਰਾ ਦੇਣੀਆਂ ਆਪਾਂ, ਐਨ ਓਕੇ ਰਿਪੋਰਟ। ਤੇ ਆਜੋ ਤੁਹਾਨੂੰ ਮੈਂ ਧਾਰਾਂ ਕਰਾਵਾਂ ਚੈੱਕ। ਪਸਮੇ ਆਈ ਆ, ਫਿਰ ਉਹ ਬੱਚਾ ਥਣ ਨਾ ਵਿਹਲਾ ਕਰ ਜੇ। 1,05,000 ਦੀ ਦੇ ਦਿਆਂਗੇ। ਆ ਜਾ, ਆ ਜਾ ਪੁੱਤ। ਸੱਜਣੋ, ਬੜੀ ਖੁਸ਼ ਹੋ ਕੇ ਧਾਰ ਧੂਰ ਲੈਂਦੀ ਆ। ਦੇਖੋ ਥਣ ਕੱਢਿਆ ਨੇ, ਆਹ ਦੇਖੋ, ਆਹ ਦਿਖਾ ਪੁੱਤ। ਗਾਲੇ ਪਈ ਆ, ਥੋੜੀ ਧਾਰ ਘੱਟ ਲਈ ਆ ਨੇ। ਤੇ ਤੁਹਾਨੂੰ ਧਾਰਾਂ ਚੈੱਕ ਕਰਾਈਏ ਬਾਲਟੀ ਰੱਖ ਕੇ। ਅਗਲੇ ਥਣਾਂ ਦੀ ਚਵਾਈ ਕਰੋ ਚੈੱਕ। ਤੁਹਾਨੂੰ ਦੱਸਿਆ ਨਾ, ਚੋਣ ਚਾਣ ਭਾਵਾਂ ਦੀ ਨਿੱਕਾ ਜਿਹਾ ਜਵਾਕ ਬਹਾ ਦੇ, ਉਹ ਵੀ ਚੋ ਲੂਗਾ, ਏਡੀ ਪੋਲੀ ਆ ਕਰਮਾਂ ਵਾਲੀ ਨੇ ਚੋਣ ਨਿਕਲੀ। ਨੀਲੀ ਰਾਵੀ ਦੇ ਟੌਪ ਦੇ ਬੱਚੇ ਲੈਣ ਲਈ ਝੋਟੀ ਨਾ 100 ਦੀ 100 ਆ ਕਰਮਾਂ ਵਾਲੀ ਸੱਜਣੋ। 1,10,000 ਆ, 1.5 ਦੀ ਦੇ ਦਿਆਂਗੇ, 1,05,000 ਦੀ। ਦੇਖੋ ਚੋਣ ਐ ਨਾ ਕਰਮਾਂ ਵਾਲੀ, ਤਸੱਲੀ ਬਖਸ਼ ਚੀਜ਼ ਆ ਤੁਹਾਡੇ ਲਈ ਲੈ ਕੇ ਆਂਦੀ। ਬਾਕੀ ਪਸਮੀ ਦੇ ਥਣ ਤੁਹਾਨੂੰ ਚੈੱਕ ਕਰਾ ਦਈਏ, ਧਾਰਾਂ ਚੈੱਕ ਕਰਾ ਤੀਆਂ। ਇਹ ਨੇੜਿਓਂ ਕਰ ਲਓ ਚੈੱਕ, ਮਾਂ ਪੁੱਤ ਦੋਵੇਂ। ਇੱਕ ਹੀ ਵਿਖਾਈ ਆ, ਵਿਖਾਤੀ ਤੁਹਾਨੂੰ ਟੌਪ ਕੁਆਲਿਟੀ। ਦੇਖੋ ਪਸਮਾ ਕੀਤਾ, ਦੇਖੋ ਥਣ ਕਰਮਾਂ ਵਾਲੀ ਨੇ ਕੱਢਿਆ, ਕਿਆ ਬਾਤਾਂ ਵਾਲਾ ਈ। ਦੇਖੋ ਬਹੁਤ ਸ਼ਾਨਦਾਰ ਤੇ ਜਾਨਦਾਰ ਝੋਟੀ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।